ਫਿਰੋਜ਼ਪੁਰ ਦੇ ਵਿੱਚ ANTF ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸਦੀ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਪੰਜਾਹ ਕਿੱਲੋ ਹੈਰੋਇਨ ਬਰਾਮਦ ਕੀਤੀ। ਤੇ ਜਾਣਕਾਰੀ ਦਿੰਦਿਆਂ ਹੋਇਆਂ ਏਆਈਜੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ANTF ਨੂੰ ਕਾਫੀ ਲੰਬੇ ਸਮੇਂ ਤੋਂ ਇਨਪੁਟ ਮਿਲਿਆ ਸੀ ਕਿ ਪਾਕਿਸਤਾਨ ਬੇਸਡ ਆਈਐਸਆਈ ਸਮਰਥਕ ਪਾਕਿਸਤਾਨੀ ਨਸ਼ਾ ਤਸਕਰ ਭਾਰਤ ਦੇ ਵਿੱਚ ਬੈਠੇ ਨਸ਼ਾ ਤਸਕਰੀ ਕਰ ਰਹੇ ਨੇ, ਜਿਸ ਦੇ ਚਲਦਿਆਂ ਭਾਰਤ ਦੇ ਵਿੱਚ ਵੱਡੀ ਹੈਰੋਇਨ ਦੀ ਖੇਪ ਭੇਜੀ ਜਾ ਰਹੀ ਹੈ। ਜਿਸ ਦੇ ਆਧਾਰ ਤੇ ਜਦ ਕਾਰਵਾਈ ਹੋਈ ਹੈ ਤੇ ਇੱਕ ਨਸ਼ਾ ਤਸਕਰ ਸੰਦੀਪ ਸਿੰਘ, ਜੋ ਕਿ ਪਾਕਿਸਤਾਨ ਤੋਂ ਆਈ ਹੈਰੋਇਨ ਫਿਰੋਜ਼ਪੁਰ ਇਲਾਕੇ ਦੇ ਵਿੱਚ ਲੈ ਕੇ ਸਪਲਾਈ ਕਰਨ ਜਾ ਰਿਹਾ ਸੀ, ਉਸ ਦਾ ਪਿੱਛਾ ਕੀਤਾ ਗਿਆ ਤੇ ਇਸੇ ਦਰਮਿਆਨ ਨਸ਼ਾ ਤਸਕਰ ਨੇ ਪੁਲਿਸ ਤੇ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕੀਤੀ ਗਈ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਪੰਜਾਹ ਕਿੱਲੋ ਹੈਰੋਇਨ ਬਰਾਮਦ ਹੋਈ ਹੈ। ਤੇ ਏਜੀ ਗੁਰਵਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਨਸ਼ਾ ਤਸਕਰ ਸੰਦੀਪ ਸਿੰਘ ਕੁਝ ਦਿਨਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਤੇ ਬਾਹਰ ਆਉਂਦੇ ਹੀ ਦੁਬਾਰਾ ਨਸ਼ਾ ਸਪਲਾਈ ਦੇ ਵਿੱਚ ਲੱਗ ਗਿਆ ਤੇ ਇਸ ਦੇ ਨਾਲ ਹੀ ਇਸ ਤੇ ਅੱਠ ਮਾਮਲੇ ਦਰਜ ਨੇ ਤੇ ਪਾਕਿਸਤਾਨ ਨਸ਼ਾ ਤਸਕਰਾਂ ਦੇ ਨਾਲ ਇਸ ਦੇ ਸਬੰਧ ਦੱਸੇ ਜਾ ਰਹੇ ਨੇ।
ਕਾਰਵਾਈ ਅਮਲ ਚ ਲਿਆਂਦੀ ਹੈ ਜੀ।
ਅ, ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਮਾਣਯੋਗ ਡੀਜੀਪੀ ਸਾਹਿਬ ਪੰਜਾਬ, ਸਪੈਸ਼ਲ ਡੀਜੀਪੀ ANTF Sardar Kuldeep Singh IPS, Shri Nilabh Kishore ADG ANTF, AIG Ashwani Gotial ma'am, ਇਹਨਾਂ ਦੀਆਂ ਡਾਇਰੈਕਸ਼ਨਸ ਤੇ ANTF ਫਿਰੋਜਪੁਰ ਰੇਂਜ ਦਾ ਕਾਫੀ ਦਿਨਾਂ ਤੋਂ, ਦਿਨਾਂ ਤੋਂ ਨਹੀਂ, ਇਵਨ ਮਹੀਨਿਆਂ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਅਸੀਂ ਸੰਦੀਪ ਸਿੰਘ, ਇੱਕ ਬੰਦਾ ਜੋ ਕਿ ਕਪੂਰਥਲਾ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਸੀ, ਇਹਨੂੰ ਅਸੀਂ ਟਰੈਕ ਕਰ ਰਹੇ ਸੀ। ਇਹਦੇ ਸਾਨੂੰ ਇਨਪੁਟ ਸੀ ਕਿ ਇਹ ਇੱਥੇ ਆਉਂਦਾ ਹੈ ਐਂਡ ਇੱਥੋਂ ਕੋਈ ਖੇਪ ਜਿਹੜੀ ਹੈ ਹੈਰੋਇਨ ਦੀ ਲੈ ਕੇ ਜਾਂਦਾ ਹੈ ਕਾਫੀ ਵੱਡੀ। ਸੋ ਇਹਦੀ ਪੈੜ ਨੱਪਦੇ ਨੱਪਦੇ ਕੱਲ ਸਾਡੀ ਟੀਮ ਨੂੰ ਜਦੋਂ ਪਤਾ ਲੱਗਾ ਕਿ ਇਹ ਇੱਥੇ ਆਪਣੀ ਗੱਡੀ ਤੇ ਆਇਆ ਵਾ ਐਂਡ ਆਪਣੀ ਇਹ ਖੇਪ ਲੈ ਕੇ ਜਾ ਰਿਹਾ, ਸੋ ਇਹਨੂੰ ਇੱਕ ਬਹੁਤ ਜ਼ਿਆਦਾ ਹੌਟ ਚੇਜ਼ ਜਿਹਨੂੰ ਆਪਾਂ ਕਹਿੰਦੇ ਆ, ਉਹ ਚੇਜ਼ ਹੋਈ, ਜਿਹਦੇ ਦੌਰਾਨ ਈਵਨ ਸਾਡੀ ਗੱਡੀਆਂ ਦਾ ਥੋੜਾ ਬਹੁਤ ਈਵਨ ਨੁਕਸਾਨ ਵੀ ਹੋਇਆ। ਬਟ ਉਸ ਤੋਂ ਬਾਅਦ ਇਹਨੂੰ ਫਾਈਨਲੀ ਰਾਉਂਡ ਅਪ ਕੀਤਾ ਗਿਆ। ਜਦੋਂ ਇਹਦੀ ਗੱਡੀ ਦੀ ਤਲਾਸ਼ੀ ਕੀਤੀ ਗਈ ਤੇ ਉਹਦੇ ਵਿੱਚੋਂ ਫਿਰ ਸਾਨੂੰ ਪੰਜਾਹ ਕਿਲੋ ਜਿਹੜੀ ਹੈਰੋਇਨ ਆ ਉਹ ਬਰਾਮਦ ਹੋਈ, ਜੋ ਕਿ ਇਹ ਕਿਤੋਂ ਅੱਗਿਓਂ ਕਿਸੇ ਕੋਲੋਂ ਲੈ ਕੇ ਆ ਰਿਹਾ ਸੀ, ਅੱਗੇ ਇਹਨੇ ਡਿਲੀਵਰ ਕਰਨੀ ਸੀ।
ਸਰ, ਦੱਸਿਆ ਜਾ ਰਿਹਾ ਕਿ ਅੱਗੇ ਵੀ ਕਈ ਮੁਕੱਦਮੇ 'ਚ ਹੈਗਾ ਹੈ।
ਡਰੋਨ ਰਾਹੀਂ ਡਰੋਨ ਰਾਹੀਂ ਆਈ ਸੀ ਜਾਂ ਪਾਕਿਸਤਾਨ ਤੋਂ ਵੈਸੇ ਇਹਨੇ ਮੰਗਵਾਈ ਸੀ?
ਜਿੱਥੋਂ ਇਹ ਕਨਸਾਈਨਮੈਂਟ ਲੈ ਕੇ ਗਿਆ ਜੀ, ਉਹ ਪਿਛਲੇ ਲਿੰਕ ਤੋਂ ਵੈਸੇ ਪਤਾ ਲੱਗੂਗਾ, ਬਟ ਜੋ ਸਾਨੂੰ ਮਤਲਬ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ, ਉਹੀ ਪਾਕਿਸਤਾਨ ਦਾ ਲਿੰਕ ਹੀ ਹੈ।
ਸਰ, ਇਹ ਕਿਤੇ ਦੇਣ ਜਾ ਰਿਹਾ ਸੀ ਜਾਂ ਕਿਤੋਂ ਲੈ ਕੇ ਆ ਰਿਹਾ ਸੀ?
ਇਹ ਲੈ ਕੇ ਆ ਰਿਹਾ ਸੀ, ਅਜੇ ਇਹਨੇ ਫਰਦਰ ਅੱਗੇ ਦੇਣ ਜਾਣੀ ਸੀ।
ਸਰ, ਇਹਦੇ ਪਹਿਲਾਂ ਮਾਮਲੇ ਕਿੰਨੇ ਕੁ ਦਰਜ ਹੈ ਤੇ ਮਤਲਬ ਪਹਿਲਾਂ ਕਿੰਨੇ ਜੇਲ੍ਹ 'ਚ ਵੀ ਰਿਹਾ ਗਿਆ, ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ?
ਜੀ, ਇਹਦੇ ਤੇ ਪਹਿਲਾਂ ਟੋਟਲ ਅੱਠ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਮਰਸ਼ੀਅਲ ਕੇਸ ਵੀ ਦਰਜ ਹੈ। ਤੇ ਇਹ ਹੁਣ ਰੀਸੈਂਟਲੀ ਤਿੰਨ ਨਵੰਬਰ ਨੂੰ ਹੀ ਕਪੂਰਥਲਾ ਜੇਲ੍ਹ ਚੋਂ ਬਾਹਰ ਆਇਆ ਸੀ।
ਸਰ, इसके परिवार
ਬਾਹਰ ਤੋਂ ਆਉਂਦੇ ਨਾਲ ਹੀ ਇਹਨੇ ਮਾਲ ਮੰਗਵਾ ਲਿਆ ਜੀ?
ਹਾਂਜੀ।
ਜੇਲ੍ਹ ਤੋਂ ਬਾਹਰ ਆਉਂਦੇ ਹੀ ਇਹਨੇ ਸ਼ੁਰੂ ਕਰਤਾ ਕੰਮ?
ਇਹਨੇ ਅ, ਬਾਹਰ ਆਉਂਦੇ ਹੀ ਸ਼ੁਰੂ ਕਰਤਾ ਜੀ। ਇਸ ਤੋਂ ਪਹਿਲਾਂ ਇਹਦੀ ਵਾਈਟ ਕਲਰ ਦੀ ਸੀ, ਕੀਆ ਸੈਲਟੋਸ ਗੱਡੀ ਸੀ ਜੀ, ਜਿੱਥੋਂ ਕੱਲ ਅਸੀਂ ਇਹਨੂੰ
ਗੱਡੀ ਦੀ ਡਿਟੇਲ ਕੀ? ਸਰ, ਪਰਿਵਾਰ 'ਤੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਦੇ ਵਿੱਚ ਇਹਦੀ ਵਾਈਫ ਤੇ ਇੱਕ ਪਰਚਾ ਦਰਜ ਹੈ ਜੀ।
ਗੱਡੀ ਆਪਦੀ ਆ? ਗੱਡੀ ਆਪਦੀ ਸੀ ਇਹਦੀ ਜੀ?
ਗੱਡੀ ਇਹਦੇ ਫੈਮਿਲੀ ਦੇ ਨਾਮ ਤੇ ਸੀ।
ਸਰ, ਜਿਹੜਾ ਸ਼- ਅ, ਸੰਖੇਪ ਮੁਕਾਬਲਾ ਤੁਸੀਂ ਦੱਸ ਰਹੇ ਹੋ, ਉਹ ਕਿ- ਕਿੰਨੇ ਰਾਉਂਡ ਚੱਲੇ ਉੱਥੇ ਗੋਲੀ?
ਉੱਥੇ ਸਾਨੂੰ, ਕਿਉਂਕਿ ਇਹ ਜਦੋਂ ਮੁਲਾਜ਼ਮ ਦੇ ਉੱਪਰ ਸਾਡੇ ਗੱਡੀ ਚੜ੍ਹਾ ਦੇਣ ਲੱਗਾ ਸੀ ਬਿਲਕੁਲ, ਉਹਦੇ ਵਿੱਚ ਸਾਨੂੰ ਕੁਝ ਰਾਉਂਡ ਫਾਇਰ ਕਰਨਾ ਪਿਆ, ਜੋ ਕਿ ਅਸੀਂ ਹਵਾਈ ਕੀਤਾ, ਜਿਸ ਤੋਂ ਬਾਅਦ ਇਹਨੂੰ ਫਿਰ ਅਸੀਂ ਕਾਬੂ ਕਰ ਲਿਆ।
ਸਰ, ਜਿਹੜੇ ਅੱਠ ਮਾਮਲੇ ਉਹ ਸਾਰੇ ਐਨਡੀਪੀਐਸ ਦੇ?
ਨਹੀਂ, ਪੰਜ ਉਹਨਾਂ ਦੇ ਵਿੱਚੋਂ ਐਨਡੀਪੀਐਸ ਦੇ ਨੇ, ਬਾਕੀ ਕੁਝ ਹੋਰ ਐਕਸਾਈਜ਼ ਦੇ ਤੇ ਇੱਕ ਦੋ ਆਈਪੀਸੀ ਦੇ।
ਸਰ, ਗੱਡੀ 'ਚ ਇੱਕੋ ਹੀ ਸੀਗਾ, ਇਕੱਲਾ ਹੀ?
ਇਹ ਇਕੱਲਾ ਹੀ ਸੀ ਜੀ।
सर, सर जेल में रह के भी इसका संपर्क था तस्करों के साथ?
ਇਹਦੇ ਜੇਲ੍ਹ ਦੇ ਦੌਰਾਨ ਤਾਂ ਨਹੀਂ ਅਸੀਂ ਅਜੇ ਕਹਿ ਸਕਦੇ, ਅਸੀਂ ਫਰਦਰ ਇਨਵੈਸਟੀਗੇਸ਼ਨ ਦੇਖਾਂਗੇ, ਬਟ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨੇ ਆਪਣੀ ਐਕਟੀਵਿਟੀ ਸਟਾਰਟ ਕਰਤੀ ਹੈ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਹੈਗਾ ਜੀ ਤਲਵੰਡੀ ਚੌਧਰੀਆਂ ਦੇ ਕੋਲ ਇਹਦਾ ਪਿੰਡ ਹੈ, ਅ, ਜ਼ਿਲ੍ਹਾ ਕਪੂਰਥਲਾ ਦੇ ਵਿੱਚ।
ਸਰ, ਜਿਹੜੀ ਨਸ਼ੇ ਦੀ ਖੇਪ ਹੈ, ਕਿੱਥੋਂ ਲੈ ਕੇ ਆ ਰਿਹਾ ਸੀ ਇਹ, ਜਿਹੜੇ ਕੋਈ ਜਾਣਕਾਰੀ ਆਈ ਸਾਹਮਣੇ?
ਇਹ ਜਲਾਲਾਬਾਦ ਸਾਈਡ ਤੋਂ ਲੈ ਕੇ ਆ ਰਿਹਾ ਸੀ, ਜਿੱਥੋਂ ਸਾਡੀ ਚੇਸ ਸਟਾਰਟ ਹੋਈ ਹੈ, ਫਿਰ ਇਹਨੂੰ ਮਮਦੋਟ ਦੇ ਏਰੀਆ ਦੇ ਵਿੱਚ ਰਾਉਂਡ ਅਪ ਕੀਤਾ ਗਿਆ।
ਸਰ, ਕਿੰਨੀ ਟੋਟਲ ਕਿੰਨੀ ਸੀ?
ਟੋਟਲ ਸੀਗੀ ਜੀ ਪੰਜਾਹ ਕਿਲੋ ਚੌਦਾਂ ਗ੍ਰਾਮ।
ਠੀਕ।
ਸਰ, ਇਹਨਾਂ ਕੋਈ ਪਾਕਿਸਤਾਨ ਦੇ ਨਾਲ ਤਾਰ?
Audio Jungle.